ਪਸ਼ੂ ਹੱਤਿਆ ਦੀਆਂ ਇਹ ਤਸਵੀਰਾਂ ਬੇਹੱਦ ਦਰਦਨਾਕ ਨੇ। ਇਹਨਾਂ ਨੂੰ ਵੇਖ ਕੇ ਦਰਸ਼ਕਾਂ ਦਾ ਜੀਅ ਵਿਚਲਿਤ ਹੋ ਸਕਦਾ ਹੈ, ਇਸ ਲਈ ਅਸੀਂ ਇਹ ਤਸਵੀਰਾਂ ਨਹੀਂ ਦਿਖਾ ਸਕਦੇ। ਮਾਮਲਾ ਮੋਗੇ ਦਾ ਹੈ। Moga ਦੇ ਪਿੰਡ ਬਿਲਾਸਪੁਰ ਦੀ ਹੱਡਾ ਰੋੜੀ ਚੋਂ 17 ਪਸ਼ੂ ਮ੍ਰਿਤਕ ਹਾਲਤ 'ਚ ਬਰਾਮਦ ਹੋਏ ਨੇ। ਖਬਰ ਹੈ ਕਿ ਗਊ ਸੇਵਾ ਸੰਗਠਨ ਨੂੰ ਜਾਣਕਾਰੀ ਮਿਲੀ ਸੀ ਕਿ Moga ਤੋਂ ਗਾਵਾਂ ਨੂੰ ਕੱਟ ਕੇ ਬਤੌਰ ਬੀਫ ਬਾਹਰੀ ਰਾਜਾਂ 'ਚ ਭੇਜਿਆ ਜਾਂਦਾ ਹੈ। ਗਊ ਸੰਗਠਨਾਂ ਨੇ ਇਸ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਨੇ ਕਾਰਵਾਈ ਕਰਦਿਆਂ 8 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪਸ਼ੂਆਂ ਦਾ ਪੋਸਟਮਾਰਟਮ ਕਰਕੇ ਡਾਕਟਰੀ ਟੀਮ ਰਿਪੋਰਟ ਸੌਂਪੇਗੀ।
ਨਿਹਾਲ ਸਿੰਘ ਵਾਲਾ ਏਰੀਆ ਦੇ ਵਿੱਚ ਸਾਡਾ ਪਿੰਡ ਪੈਂਦਾ ਭਾਗੀਕੇ ਦੇ ਬਿਲਾਸਪੁਰ, ਉਹਦੇ ਵਿਚਕਾਰ ਜਿਹੜੀ ਹੱਡਾ ਰੋੜੀ ਸੀਗੀ, ਉਹਦੇ ਵਿੱਚ ਅਸੀਂ ਵੇਖਿਆ ਬਈ ਕੁਝ ਜਿਹੜੀਆਂ ਹੈਗੇ ਪਸ਼ੂਆਂ ਦੇ ਉਹਨਾਂ ਨੂੰ ਕੱਟਿਆ ਪਾਇਆ ਗਿਆ। ਔਰ ਮੈਂ ਇੱਥੇ
ਮਾੜਾ
ਵਿਸ਼ੇਸ਼ ਤੌਰ ਤੇ ਦੱਸਣਾ ਚਾਹੁੰਦਾ ਕਿ ਹਿੰਦੂ ਜਿਹੜੀ ਕਾਓ ਸੁਰੱਖਿਆ ਕਮੇਟੀ ਆ, ਉਹਦੇ ਅਹੁਦੇਦਾਰਾਂ ਨੇ ਸਾਨੂੰ ਬਹੁਤ ਮਹੱਤਵਪੂਰਨ ਸੂਚਨਾ ਦਿੱਤੀ ਔਰ ਸਾਨੂੰ ਲੀਡ ਕੀਤਾ। ਉਹਨਾਂ ਦੀ ਮਦਦ ਨਾਲ ਪੁਲਿਸ ਨੇ ਪਲੈਨਿੰਗ ਕਰਕੇ 8 ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ, ਮੁਕੱਦਮਾ ਅਸੀਂ ਦਰਜ ਕਰ ਲਿਆ ਔਰ ਕੇਸ ਦੀ ਤਫਤੀਸ਼ ਬਹੁਤ ਚੰਗੇ ਤਰੀਕੇ ਨਾਲ ਕੀਤੀ ਜਾਏਗੀ। ਜਿਹੜੇ ਹੋਰ ਵੀ ਬੰਦੇ ਦੋਸ਼ੀ ਹੋਣਗੇ, ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ।
ਕੋਈ ਲੋਕਲ ਬੰਦੇ ਵੀ ਹੈ ਜੀ ਇਹਨਾਂ ਦੇ ਵਿੱਚ ਜਿਹੜੇ?
ਦੇਖੋ, ਦੋ ਤਰ੍ਹਾਂ ਦਾ ਗਰੁੱਪ ਆ, ਇੱਕ ਕੱਟਣ ਵਾਲੇ, ਇੱਕ ਸਪਲਾਈ ਕਰਨ ਵਾਲੇ। ਜਿਹੜੇ ਕੱਟਣ ਵਾਲੇ ਆ ਉਹ ਮੋਸਟਲੀ ਯੂਪੀ ਦੇ ਆ, ਜਿਹੜੇ ਸਪਲਾਈ ਕਰਨ ਵਾਲੇ ਆ ਉਹ ਇੱਧਰ ਦੇ ਆ।
ਇਹ।
ਪਹਿਲਾਂ ਦੇਖੋ ਤੁਸੀਂ ਜਿਉਂਦੀਆਂ ਲੈ ਕੇ ਜਾਂਦੇ ਸੀਗੇ, ਹੁਣ ਉਹਨਾਂ ਦੇ ਇੰਨੇ ਦਿਲ ਵੱਧ ਚੁੱਕੇ ਨੇ ਕਿ ਉਹ ਦਿਨੋਂ ਦਿਨ ਵੱਢ ਕੇ ਗਊਆਂ ਨੂੰ ਲੈ ਕੇ ਜਾਣ ਲੱਗ ਗਏ। ਜੇ ਪ੍ਰਸ਼ਾਸਨ ਢਿੱਲ ਨਾ ਦੇਵੇ, ਸਰਕਾਰ ਇੱਥੇ ਸਕੰਜਾ ਪੂਰਾ ਕੱਸੇ, ਤਾਂ ਇਹ ਕਦੇ ਵੀ ਕੋਈ ਹਰਕਤ ਹੋ ਨਹੀਂ ਸਕਦੀ।
ਮ੍ਰਿਤਕ ਗਾਵਾਂ ਨੂੰ ਗਊ ਰੱਖਿਆ ਸੰਗਠਨਾਂ ਦੀ ਮਦਦ ਨਾਲ ਦਫਨਾਇਆ ਗਿਆ ਹੈ।